ਵਾਤਾਵਰਨ ਬਚਾਓ ਕਮੇਟੀ ਪਿੰਡ ਤਾਰਾਗੜ੍ਹ, ਬੂਟਿਆਂ ਦਾ ਲੰਗਰ, ਬੂਟਿਆਂ ਦਾ ਲੰਗਰ। ਰੁੱਖ ਪਾਲਣਾ ਪੁੱਤ ਪਾਲਣ ਵਰਗਾ ਆਂਦਾ, ਰੁੱਖ ਪਾਲੋ ਮਨੁੱਖ ਪਾਲੋ, ਸਾਡੇ ਪਰਿਵਾਰ ਸੁਖੀ ਰਹਿਣਗੇ, ਅਸੀਸਾਂ ਮਿਲਦੀਆਂ ਰਹਿਣਗੀਆਂ। ਇਹ ਜੀ ਚੱਲ ਰਿਹਾ ਬਾਬਾ ਜੀ ਦਾ ਪ੍ਰੋਗਰਾਮ। ਦੇਖੋ, ਪੌਦਿਆਂ ਦਾ, ਬੂਟਿਆਂ ਦਾ ਲੰਗਰ ਲੱਗਾ ਵਾ। ਇੱਕ ਰੁੱਖ ਸੌ ਸੁੱਖ। ਸਾਰੇ ਭਰਾਵਾਂ ਨੂੰ ਬੇਨਤੀ ਆ, ਜ਼ਰੂਰ ਰੁੱਖ ਲਗਾਓ, ਪਰਮਾਤਮਾ ਦੀਆਂ ਖੁਸ਼ੀਆਂ ਮਨਾਓ, ਲਾਓ, ਉਹਨਾਂ ਨੂੰ ਸਾਂਭੋ ਵੀ। ਸੱਚੇ ਪਾਤਸ਼ਾਹ ਦੀ ਕਿਰਪਾ, ਬਾਬਾ ਜਵੰਦ ਸਿੰਘ ਜੀ ਦਾ ਮੇਲਾ ਜੀ, ਪ੍ਰੋਗਰਾਮ ਜਿਨ੍ਹਾਂ ਦਾ ਬਾਬਾ ਜੀ ਦਾ ਗੁਰਦੁਆਰਾ ਆਪਣਾ ਏਅਰਪੋਰਟ ਰਾਜਸਥਾਨ ਤੇ ਵੀ ਹੈ। ਬਾਬਾ ਜਵੰਦ ਸਿੰਘ ਜੀ। ਪਿੰਡ ਤਾਰਾਗੜ੍ਹ ਦੀਆਂ ਸੰਗਤਾਂ ਸੇਵਾ ਕਰ ਰਹੀਆਂ, ਬਹੁਤ ਹੀ ਵਧੀਆ ਸੇਵਾ ਕਰ ਰਹੀਆਂ। ਪਰ ਇਹ ਬਾਤਾਂ ਵਾ। ਪਿੰਡ ਦਾ ਕੀ ਨਾਮ? ਪਿੰਡ ਦਾ ਕੀ ਨਾਮ ਹੈ? ਨਹੀਂ, ਇਹ ਪਿੰਡ ਦਾ ਜਿੱਥੇ ਮੇਲਾ।
ਪਿੰਡ ਭੰਗਵਾ।
ਹਾਂ, ਸਤਿਨਾਮ ਵਾਹਿਗੁਰੂ ਜੀ। ਇਹ ਸੰਗਤਾਂ ਸਾਰਾ ਪਿੰਡ ਭੰਗਵਾਂ ਵਿੱਚ ਸੇਵਾ ਕਰ ਰਹੀਆਂ ਵਾ। ਇਹ ਦੋ ਤਿੰਨ ਦਿਨ ਤੋਂ ਸੰਗਤਾਂ ਦਿਨ ਰਾਤ ਸੇਵਾ ਕਰ ਰਹੀਆਂ। ਇੱਕ ਰੁੱਖ ਤੇ ਸੌ ਸੁੱਖ, ਉਹਦੇ ਮੁਤਾਬਕ। ਵੇਖੋ ਜੀ, ਕਿੱਡਾ ਸੋਹਣਾ ਲਿਖ ਲਿਖ ਲਾਇਆ ਇਹਨਾਂ ਨੇ, ਵਾਤਾਵਰਨ ਬਚਾਓ ਕਮੇਟੀ ਤਾਰਾਗੜ੍ਹ। ਇਹ ਸਾਡੇ ਬਹੁਤ ਬਾਬਾ ਜੀ ਸੇਵਾ ਕਰ ਰਹੇ ਆ। ਸਾਰੀ ਸੰਗਤ ਬਹੁਤ ਡਿਸਪਲਿਨ ਨਾਲ ਸੇਵਾ ਕਰ ਰਹੀ ਆ। ਬੂਟਿਆਂ ਦਾ ਲੰਗਰ, ਸਭ ਤੋਂ ਵੱਡਾ ਲੰਗਰ, ਮਹਾਨ ਸੇਵਾ। ਇੱਕ ਪਾਸੇ ਖੂਨਦਾਨ ਕੈਂਪ ਲੱਗਾ, ਇੱਕ ਪਾਸੇ ਬੂਟਿਆਂ ਦਾ ਲੰਗਰ। ਬਾਬਾ ਜਵੰਦ ਸਿੰਘ ਜੀ ਦਾ ਮੇਲਾ, ਆਹਾ ਹਾ ਹਾ, ਕਿਆ ਬਾਤ ਆ, ਮਹਾਨ ਦੇਸ਼ ਬਾਬਾ ਜੀ ਦੇ। ਹਰ ਇੱਕ ਪਾਸੇ ਦੇਖੋ ਸੰਗਤਾਂ ਤੁਸੀਂ, ਸਭ ਤੋਂ ਵੱਡੀ ਸੇਵਾ ਆ ਜੀ। ਪਰਮਾਤਮਾ ਮਿਹਰਾਂ ਕਰੇ। ਇਹ ਆਪਣਾ ਜਥਾ ਜੀ ਬੂਟਿਆਂ ਦਾ ਲੰਗਰ, ਇਹ ਵਾਤਾਵਰਨ ਬਚਾਓ ਕਮੇਟੀ ਪਿੰਡ ਤਾਰਾਗੜ੍ਹ ਵਾਲਿਆਂ ਲਾਇਆ ਜੀ। ਕਿੱਡਾ ਸੋਹਣਾ ਲਿਖ ਲਿਖ ਲਾਇਆ। ਆਉਣ ਵਾਲੀ ਪੀੜ੍ਹੀ, ਭਵਿੱਖ ਬਚਾਓ, ਵੱਧ ਤੋਂ ਵੱਧ ਰੁੱਖ ਲਗਾਓ, ਮਿਲ ਕੇ ਅਭਿਮਾਨ ਚਲਾਈਏ, ਧਰਤੀ ਨੂੰ ਸੁਰਗ ਬਣਾਈਏ, ਰੁੱਖ ਲਗਾਓ, ਧਰਤੀ ਬਚਾਓ। ਸਾਡੀ ਇੱਕੋ ਆਵਾਜ਼, ਸਾਫ ਸੁਥਰਾ ਪੰਜਾਬ। ਇਸ ਧਰਤੀ ਤੋਂ ਛਾਵਾਂ, ਇੱਕ ਰੁੱਖ ਤੇ ਦੂਜੀਆਂ ਮਾਵਾਂ। ਇਸ ਧਰਤੀ ਦੋ ਹੀ ਛਾਵਾਂ, ਇੱਕ ਰੁੱਖ ਤੇ ਦੂਜੀਆਂ ਮਾਵਾਂ। ਇਹ ਪਿੰਡ ਭੰਗਵਾਂ ਵਿੱਚ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ, ਪਿੰਡ ਭੰਗਵਾਂ, ਨੀਅਰ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ। ਬਾਬਾ ਜਵੰਦ ਸਿੰਘ ਜੀ, ਬਾਬਾ ਜਵੰਦ ਸਿੰਘ ਜੀ ਦਾ, ਬਾਬਾ ਜਵੰਦ ਬਾਬਾ ਜਵੰਦ ਸਿੰਘ ਜੀ ਦਾ ਸਾਲਾਨਾ ਮੇਲਾ ਚੱਲ ਰਿਹਾ ਵਾ। ਬਹੁਤ ਹੀ ਉਤਸ਼ਾਹ ਨਾਲ ਸੰਗਤਾਂ ਸੇਵਾ ਕਰ ਰਹੀਆਂ ਵਾ। ਬਹੁਤ ਹੀ ਵਧੀਆ ਦੋ ਤਿੰਨ ਦਿਨਾਂ ਤੋਂ ਉਪਰਾਲਾ ਉਹਨਾਂ ਨੇ ਕੀਤਾ ਪਹਿਲਾਂ ਹੀ। ਧੰਨ ਆ, ਕਰਮਾਂ ਵਾਲੇ ਆ ਬੱਚੇ, ਛੋਟੇ ਛੋਟੇ ਬੱਚੇ ਆ, ਨਾਲੇ ਸਾਰੇ ਬੱਚੇ ਨਸ਼ਿਆਂ ਤੋਂ ਬਚੇ ਆ। ਇਹ ਸਾਰੇ ਬੱਚਿਆਂ ਨੂੰ ਮੈਂ ਪੁੱਛ ਚੁੱਕਾ ਵਾਂ, ਸਾਰੇ ਬੱਚੇ ਨਸ਼ਿਆਂ ਤੋਂ ਬਚੇ ਆ। ਮੇਰਾ ਹੈਗਾ ਜੀ ਆਪਣਾ ਸਿਹਤ ਵਿਭਾਗ, Health department, ਸਹਾਇਕ ਮਲੇਰੀਆ ਅਫਸਰ ਕਵਲ ਬਲਰਾਜ ਸਿੰਘ ਜੀ। ਮੈਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਤੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ, ਜ਼ਿਲ੍ਹਾ ਪਿੰਡ ਡਾਕਟਰ ਹਰਜੋਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਡਿਊਟੀ ਕਰ ਰਿਹਾ ਡਿਆ। ਕੁਛ ਮੈਂ ਕੁਛ ਪਿੰਡ ਵਿੱਚ ਜਾਂ ਏਰੀਏ ਵਿੱਚ ਪਹਿਲਾਂ ਹਵੇਲੀ ਦੇ ਲਾਗੇ ਨਰਸਰੀਆਂ ਚੈੱਕ ਕੀਤੀਆਂ ਵਾ, ਜਿਨ੍ਹਾਂ ਵਿੱਚ ਪਾਣੀ ਵਗੈਰਾ, ਉਹਨਾਂ ਨੂੰ ਦੱਸੀ ਸਾਰੀਆਂ ਸਾਵਧਾਨੀਆਂ, ਉਹ ਵੀ ਦੱਸ ਚੁੱਕਾ ਜੀ। ਬਹੁਤ ਵਧੀਆ ਆ ਸਭ ਆਪਣਾ ਜੀ। ਮੈਂ ਆਪਣਾ ਸਹਾਇਕ ਮਲੇਰੀਆ ਅਫਸਰ ਕਬਲ ਕਵਲ ਬਲਰਾਜ ਸਿੰਘ ਪੱਖੋਕੇ। ਵਾਤਾਵਰਨ ਬਚਾਓ। ਜੇ ਇਸੇ ਤਰ੍ਹਾਂ ਸਾਡੀ ਧਰਤੀ ਤੇ ਇਸੇ ਤਰ੍ਹਾਂ ਰੁੱਖ ਲੱਗਦੇ ਰਹੇ, ਇੱਥੇ ਸਰੀ ਕੈਨੇਡਾ ਅਮਰੀਕਾ ਦਾ ਵਰਗਾ ਵਾਤਾਵਰਨ ਹੋ ਜਾਊਗਾ। ਦੋ ਕੁ ਸਾਲ ਤੋਂ ਬਹੁਤ ਰੁੱਖ ਲੱਗ ਰਹੇ ਆ, ਬਹੁਤ ਮੌਸਮ ਸੁਹਾਵਣਾ ਹੋ ਗਿਆ ਵਾ। ਲੋਕੀ ਭੱਜ ਭੱਜ ਜਾਂਦੇ ਆ ਅਮਰੀਕਾ, ਕੈਨੇਡਾ, ਸਰੀ, ਵੈਨਕੂਵਰ। ਰੁੱਖ ਲੱਗਣਗੇ ਤੇ ਇੱਥੇ ਹੀ ਹਰਿਆਵਲ ਆਊਗੀ, ਜ਼ਿੰਦਗੀ ਤੰਦਰੁਸਤ ਤੰਦਰੁਸਤ ਵਾਤਾਵਰਨ ਬਣੂਗਾ। ਆਹ ਵੇਖੋ ਬੱਚੇ ਸੇਵਾ ਕਰ ਰਹੇ ਆ, ਨਾਲੇ ਸੇਵਾ ਕਰਨਗੇ, ਨਾਲੇ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਜਥਾ ਬਹੁਤ ਸੋਹਣਾ ਜੀ। ਇਹਨਾਂ ਆਪਣੇ ਅੱਗੇ ਲਿਖ ਲਿਖ ਕੇ ਵੀ ਲਾਇਆ, ਇੱਕ ਰੁੱਖ ਤੇ ਸੌ ਸੁੱਖ। ਬਹੁਤ ਹੀ ਪਿਆਰ ਨਾਲ ਤਾਰਾਗੜ੍ਹ ਜਥਾ ਕਰ ਰਿਹਾ, ਬਹੁਤ ਸੇਵਾ ਕਰ ਰਿਹਾ ਦੋ ਚਾਰ ਦਿਨ ਤੋਂ ਜੀ। ਇਹ ਵਾਤਾਵਰਨ ਸਾਰੀ ਸੰਗਤ ਸਹਿਯੋਗ ਨਾਲ। ਇਹ ਇਹਨਾਂ ਨੂੰ ਪੁੱਛਿਆ ਜਥੇਦਾਰ ਕਿਹੜਾ, ਆਂਦੇ ਕੋਈ ਜਥੇਦਾਰ ਨਹੀਂ, ਅਸੀਂ ਸਾਰੇ ਸੇਵਾਦਾਰ ਹਾਂ। ਮੈਨੂੰ ਬੜੀ ਬੜੀ ਖੁਸ਼ੀ ਹੋਈ। ਹੋਰ ਵੀ ਵੇਖਿਆ ਵਾ, ਪਾਣੀ ਦਾ ਪ੍ਰਬੰਧ ਵੀ ਠੀਕ ਚੱਲ ਰਿਹਾ ਵਾ, ਪੀਣ ਵਾਲਾ ਪਾਣੀ ਵੀ ਸਾਫ਼ ਸੁਥਰਾ ਵਾ। ਰੇਹੜੀਆਂ ਰੂੜੀਆਂ ਵੇਖੀਆਂ ਵਾ, ਸਾਰੀਆਂ ਸਾਫ਼ ਸੁਥਰਾ ਵਾ। ਗੋਲ ਗੱਪੇ ਵਾਲੀਆਂ ਵੀ ਸਾਫ਼ ਸੁਥਰਾ ਸਮਾਨ ਵੇਚ ਰਹੇ। ਉਹਨਾਂ ਨੂੰ ਦੱਸ ਵੀ ਦਿੱਤਾ ਵਾ ਵੀ ਸਿਹਤ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਸਫਾਈ ਸੋਧ ਰੱਖੋ, ਕਿਤੇ ਪਾਣੀ ਨਾ ਖਲੋਵੇ। ਜਿੱਥੇ ਪਾਣੀ ਖਲੋਂਦਾ ਵਾ ਉੱਥੇ ਆਪਣਾ ਬਣ ਜਾਂਦਾ ਜੀ ਡੇਂਗੂ ਮੱਛਰ ਦਾ ਲਾਰਵਾ। ਉਹਦੇ ਮੁਤਾਬਕ ਵੀ ਇਹਨਾਂ ਨੂੰ ਦੱਸਿਆ ਵੀ ਸਫਾਈ ਕਰੋ, ਮੇਲੇ ਤੋਂ ਬਾਅਦ ਸੇਵਾ ਕਰੋ, ਭਾਂਡੇ ਚੁੱਕੋ। ਥੋੜ੍ਹਾ ਪਾਣੀ ਵੀ ਖੜਾ ਰਹਿੰਦਾ, ਉਹਦੇ ਵਿੱਚ ਵੀ ਬਣ ਜਾਂਦਾ ਜੀ ਇਹ ਆਪਣਾ ਡੇਂਗੂ ਦਾ ਲਾਰਵਾ, ਮੱਛਰ ਦੀ ਪੈਦਾਇਸ਼ ਹੋ ਜਾਂਦੀ ਆ। ਬਹੁਤ ਸੇਵਾ ਕਰ ਰਹੇ ਬੱਚੇ, ਬੜਾ ਮਜ਼ਾ ਆਉਂਦਾ ਜਦੋਂ ਆਪਾਂ ਡਾਕਟਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੀਆਂ ਮੈਂ ਵੀਡੀਓਆਂ ਦੇਖਦਾ ਨਾ। ਮੇਰਾ ਸਿਹਤ ਵਿਭਾਗ ਹੈ, Health department, ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ, ਤੇ ਕੁਛ ਮੈਨੂੰ ਚਾਰਜ ਤਰਨਤਾਰਨ ਦਾ ਵੀ ਦਿੱਤਾ ਵਾ। ਮੈਂ ਵੈਸੇ ਮੈਨੂੰ ਵੀ ਉਹੀ ਆ ਵੀ ਲਿਵ ਜਿਹੀ ਲੱਗੀ ਆ ਡਿਊਟੀ ਨਾਲ, ਤੇ ਜਦੋਂ ਕੋਈ ਭੇਜੇ ਆਪਣੇ ਸਿਹਤ ਮਹਿਕਮੇ ਦੇ ਅਫਸਰ ਚੱਲ ਜਾਂਦਾ ਵਾਂ, ਮੈਂ ਵੇਖਣਾ ਡਾਕਟਰ ਬਲਬੀਰ ਸਿੰਘ ਦੀਆਂ ਹਦਾਇਤਾਂ ਮੁਤਾਬਕ ਆਪ ਖੁਦ ਜਾ ਜਾ ਗਤੀਵਿਧੀਆਂ ਕਰਦੇ ਆ। ਹੇਠਾਂ ਬੈਠ ਬੈਠ ਕੇ ਕੂਲਰਾਂ ਫਰਿੱਜਾਂ ਵਿੱਚ ਪਾਣੀ ਵੇਖ ਕੇ ਸਾਰਿਆਂ ਨੂੰ ਦੱਸਦੇ ਆ ਜੀ ਕਿ ਕਿਤੇ ਡੇਂਗੂ ਦਾ ਲਾਰਵੇ ਦੀ ਪੈਦਾਇਸ਼ ਨਾ ਹੋਵੇ। ਆਪ ਹੇਠਾਂ ਬਹਿ ਜਾਂਦੇ ਜੀ। ਬਿਲਕੁਲ ਬਹੁਤ ਹੀ ਸੇਵਾ ਭਾਵਨਾ ਨਾਲ ਡਿਊਟੀ ਕਰਦੇ ਹੋਏ ਜੀ। ਉਹਨਾਂ ਦੀਆਂ ਹਦਾਇਤਾਂ ਮੁਤਾਬਕ ਚੱਲਦੇ ਹਾਂ। ਦਫ਼ਤਰ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਦੇ ਹਦਾਇਤਾਂ ਮੁਤਾਬਕ ਡਾਕਟਰ ਹਰਜੋਤ ਜ਼ਿਲ੍ਹਾ ਐਪੀਡੈਮੀਓਲੋਜਿਸਟ, ਇੱਧਰ ਸਾਡੇ ਤਰਨਤਾਰਨ ਆ ਜੀ ਡਾਕਟਰ ਰਾਘਵ ਗੁਪਤਾ ਜੀ, ਉਹ ਵੀ ਤਰਨਤਾਰਨ ਜ਼ਿਲ੍ਹੇ ਵਿੱਚ ਬਹੁਤ ਸੋਹਣਾ ਕੰਮ ਕਰ ਰਹੇ ਆ, ਬੇ ਮਜਾਲ ਬਹੁਤ ਵਧੀਆ ਕੰਮ ਕਰ ਰਹੇ ਉਹ ਵੀ ਆਪਣਾ ਉੱਧਰ ਆਪਣਾ ਚੱਲ ਰਿਹਾ ਜੀ। ਡਾਕਟਰ ਗੁਰਪ੍ਰੀਤ ਸਿੰਘ ਰਾਏ ਜੀ ਤਰਨਤਾਰਨ ਸਿਵਲ ਸਰਜਨ, ਤੇ ਡਾਕਟਰ ਰਾਘਵ ਗੁਪਤਾ ਜੀ, ਮੈਂ ਸਿਹਤ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ। ਪਰ ਅੱਜ ਮੈਂ ਅੰਮ੍ਰਿਤਸਰ ਦੇ ਏਰੀਏ ਵਿੱਚ ਆਇਆ ਵਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਆ, ਕਿਤੇ ਪਾਣੀ ਨਹੀਂ ਖਲੋਤਾ, ਹੋਰ ਵੀ ਸਫਾਈ ਆ, ਡੇਂਗੂ ਤੋਂ ਬਚਾਅ ਵਾ। ਫਿਰ ਵੀ ਇਹਨਾਂ ਨੂੰ ਦੱਸ ਚੁੱਕੇ ਹਾਂ ਵੀ ਇਹ ਗਤੀਵਿਧੀਆਂ ਕਰਦੇ ਰਹੋ, ਆਉਣ ਵਾਲੇ ਮੌਸਮ ਨੂੰ ਬਰਸਾਤੀ ਨੂੰ ਧਿਆਨ ਵਿੱਚ ਰੱਖਦੇ ਹਾਂ। ਤੇ ਪਹਿਲਾਂ ਨਰਸਰੀਆਂ ਚੈੱਕ ਕੀਤੀਆਂ ਵਾ, ਕੱਲ੍ਹ ਥਾਣਿਆਂ ਦੀ ਮੁਹਿੰਮ ਚੱਲ ਰਹੀ ਸੀ, ਥਾਣੇ ਪੁਲਿਸ ਲੈਣਾ ਸਾਡੇ ਨਾਲ ਅਫਸਰ ਸੀ ਵੱਡੇ, ਚੰਡੀਗੜ੍ਹੋਂ ਵੀ ਆਏ, ਸਟੇਟ ਲੈਵਲ ਤੋਂ ਵੀ ਆਏ ਸੀ। ਉੱਥੇ ਸਟੇਟ ਲੈਵਲ 'ਤੇ ਸਾਡੇ ਡਾਕਟਰ ਅਰਸ਼ਪ੍ਰੀਤ ਜੀ ਆ, ਉਹ ਸਾਨੂੰ ਸਮੇਂ-ਸਮੇਂ 'ਤੇ ਹਦਾਇਤਾਂ ਕਰਦੇ ਰਹਿੰਦੇ ਆ। ਸਿਹਤ ਮੰਤਰੀ ਜੀ ਦੇ ਹੁਕਮਾਂ ਨੂੰ ਮੰਨਦੇ ਆ। ਉਹ ਸਾਡੇ ਤਰਨਤਾਰਨ ਤੋਂ ਹਨ, ਡਾਕਟਰ ਅਰਸ਼ਪ੍ਰੀਤ ਜੀ ਸਟੇਟ ਲੈਵਲ ਦੇ ਅਫਸਰ ਆ ਤੇ ਬੜਾ ਮਜ਼ਾ ਆਉਂਦਾ ਜਦੋਂ ਉਹ ਕੰਮ ਕਰਦੇ ਆ। ਸਿਹਤ ਮੰਤਰੀ ਬਲਬੀਰ ਸਿੰਘ ਜੀ ਆਪ ਜ਼ਿਆਦਾ ਕੰਮ ਕਰਦੇ ਆ ਨਾ, ਤੇ ਗੱਲਾਂ ਹੀ ਪਰੇ ਆ। ਉਹ ਆਂਹਦੇ ਆ ਵੀ ਸਾਰੇ ਸਿਹਤ ਮਹਿਕਮੇ ਨੂੰ ਸੰਗਣਾ ਨਹੀਂ ਚਾਹੀਦਾ, ਇਸ ਤਰ੍ਹਾਂ ਬੈਠ ਕੇ ਫਰਿੱਜਾਂ ਦੀ ਪਿਛਲੀ ਟਰੇ, ਕੂਲਰ, ਜਿੱਥੇ ਪਾਣੀ ਖੜ੍ਹਾ ਗਮਲਿਆਂ ਵਿੱਚ, ਜਿੱਥੇ ਵੀ ਕਿਤੇ ਖੜ੍ਹਾ ਵਾ, ਕੰਟੇਨਰਾਂ ਵਿੱਚ, ਢੱਕਣਾਂ ਵਿੱਚ, ਜਦੋਂ ਕੋਈ ਮੇਲਾ ਪ੍ਰੋਗਰਾਮ ਮੇਲੇ ਤੋਂ ਹਟਦੇ ਆ, ਭਾਂਡੇ ਹੁੰਦੇ ਉੱਥੇ, ਉਹਨਾਂ ਨੂੰ ਵੀ ਬਾਅਦ 'ਚ ਸਾਫ਼ ਕੀਤਾ ਜਾਵੇ। ਜਥੇ ਵੀ ਸੇਵਾ ਕਰਨ, ਬੜਾ ਮਜ਼ਾ ਆਉਂਦਾ ਵਾ ਤੇ ਮਲੇਰੀਆ ਡੇਂਗੂ ਤੋਂ ਵੀ ਬਚਾਅ ਵਾ। ਤੇ ਅੱਜ ਖਾਸ ਕਰਕੇ ਵਾਤਾਵਰਨ ਬਚਾਓ, ਪਿੰਡ ਤਾਰਾਗੜ੍ਹ ਬੂਟਿਆਂ ਦਾ ਲੰਗਰ, ਜ਼ਿਲ੍ਹਾ ਅੰਮ੍ਰਿਤਸਰ ਨੀਅਰ ਜੰਡਿਆਲਾ ਗੁਰੂ। ਬਾਬਾ ਜੀ ਦੀ ਬਹੁਤ ਕਿਰਪਾ ਵਾ, ਬੱਚੇ ਬਹੁਤ ਸੇਵਾ ਕਰ ਰਹੇ ਆ। ਪਿੰਡ ਭੰਗਵਾਂ ਬਾਬਾ ਜਵੰਦ ਸਿੰਘ ਜੀ ਦਾ ਜੋੜ ਮੇਲਾ ਚੱਲ ਰਿਹਾ ਸਾਲਾਨਾ। ਮੈਂ ਹਾਂ ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਸਮਰਾਹ, ਪਿੰਡ ਪੱਖੋਕੇ। ਆਪ ਸਭ ਜੀ ਦਾ ਧੰਨਵਾਦ।